lawrence bishnoi ਦੀ ਇੰਟਰਵਿਊ ਜਿਹੜੀ ਉਹ ਲਗਾਤਾਰ ਚਰਚਾ 'ਚ ਰਹੀ, ਪਹਿਲਾਂ ਵੀ ਆਪਾਂ ਗੱਲ ਕੀਤੀ।
ਹਾਂਜੀ।
ਹੁਣ ਫੇਰ ਸਿਰਫ ਇਕੱਲਾ ਬਿਆਨ ਨਹੀਂ ਹੈ ਜਾਂ ਕਿਸੇ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਫੇਸਬੁੱਕ ਤੇ ਕਿਸੇ ਬੰਦੇ ਨੇ ਕਿਹਾ ਹੋਇਆ, CIA ਨੇ ਕਿਹਾ ਕਿ ਭਾਈ ਇੰਟਰਵਿਊਜ਼ ਇੱਥੇ ਇੱਥੇ ਹੋਈਆਂ ਨੇ, ਤੇ ਕਈ ਜਾਣਿਆਂ ਦੇ
ਨਹੀਂ ਨਹੀਂ, CIA ਨਹੀਂ, CIA ਦੇ ਵਿੱਚ ਹੋਈ ਹੈ, SIT ਨੇ।
ਜੀ, SIT ਨੇ ਕਿਹਾ ਹੋਇਆ ਜੀ।
ਹੌਲੀ ਹੌਲੀ ਸਿੱਖੋਗੇ ਤੁਸੀਂ, ਇਹ ਸ਼ਬਦਾਂ ਦਾ ਜਿਹੜਾ ਹੁੰਦਾ ਨਾ, ਇਹ ਇੱਧਰ ਉੱਧਰ ਹੇਰ ਫੇਰ ਹੋ ਜਾਂਦਾ ਹੈ।
ਜੀ ਜੀ ਜੀ
CIA ਦੇ ਵਿੱਚ ਸੀ ਤੇ ਸਿੱਟ ਨੇ ਜਾਂਚ ਕੀਤੀ।
ਜੀ, ਠੀਕ ਹੈ,
ਸਿੱਟ ਦਾ ਮਤਲਬ ਹੁੰਦਾ special investigative team, investigative team.
investigation team, ਜੀ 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 ਜੀ,
CIA staff ਉਹ ਥਾਣਾ ਹੁੰਦਾ ਹੈ ਜੀ।
ਠੀਕ ਹੈ। ਤੇ ਉਹਨਾਂ ਨੇ ਗੱਲ ਕਾਫੀ ਕਲੀਅਰ ਕੀਤੀ ਹੈ ਤੇ ਹੁਣ ਕਈ ਬੰਦਿਆਂ ਦੇ ਜਿਹੜੇ ਉਹ ਨਕਾਬ ਹੈ ਉਹ ਉਤਰ ਗਏ ਆ, ਕਈਆਂ ਨੂੰ ਇਹ ਚੀਜ਼ਾਂ ਲਿਖ ਰਹੀਆਂ ਨੇ, ਦਿਖ ਰਹੀਆਂ ਨੇ ਪੂਰੀਆਂ।
ਜੀ ਜੀ ਜੀ।
ਇਹ ਵੀ ਸਪਸ਼ਟ ਕਰਿਓ, ਕਲੀਅਰ ਕਰਿਓ ਸਾਡੇ ਨਾਲ।
ਨਹੀਂ ਦੇਖੋ, ਗੱਲ ਇਹ ਆ ਕਿ ਇਹਦੇ 'ਚ ਇਹ ਤੇ ਪਹਿਲਾਂ ਮੰਨਦੇ ਨਹੀਂ ਸੀ, ਇਹ ਤੇ ਹਲਫਨਾਮਾ ਦੇ ਆਏ ਸੀਗੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਤੇ ਕੁਝ ਹੋਇਆ ਹੀ ਨਹੀਂ ਹੈ।
ਜੀ
ਠੀਕ ਹੈ ਜੀ। ਫਿਰ ਜਦੋਂ ਦੂਜੀ ਵਾਰੀ ਇਹ ਪ੍ਰਮੋਦ ਜੀ ਗਏ ਸੀਗੇ, ਪ੍ਰਮੋਦ ਬਾਨ ਜੀ ਸਾਡੇ ਬਹੁਤ ਕਹਿ ਲਓ ਤੇਜ਼ ਤਰਾਰ ਅਫਸਰ ਆ, ਇਹਨਾਂ ਨੇ ਜਾ ਕੇ ਜਦੋਂ ਮੰਨਿਆ ਕਿ ਪੰਜਾਬ ਦੀ ਹਦੂਦ ਦੇ ਅੰਦਰ ਹੋ ਸਕਦਾ ਹੋਈਆਂ ਲੱਗਦੀਆਂ, ਇੱਥੇ ਖਬਰਾਂ ਆਈਆਂ।
ਜੀ, ਹੂੰ
ਇਹਨਾਂ ਨੇ ਕਿਉਂਕਿ ਜਲੰਧਰ ਦੀ ਜਿਮਨੀ ਚੋਣ ਲੜਨੀ ਸੀਗੀ ਉਸ ਵੇਲੇ, ਮੀਡੀਆ ਇਹਨਾਂ ਦਾ ਜਿਹੜਾ ਮੈਨੇਜ ਮੀਡੀਆ, ਉਹਨਾਂ ਨੇ ਗੱਲ ਕੱਢੀ ਨਹੀਂ।
ਜੀ,
ਅੱਜ ਉਸੇ ਮੀਡੀਆ ਨੇ ਰੌਲਾ ਪਾ ਦਿੱਤਾ।
ਹੂੰ
ਕਿਉਂ? ਕਿਉਂਕਿ ਜਦੋਂ ਰਿਪੋਰਟ ਇਹਨਾਂ ਨੇ ਜਾ ਕੇ ਜੱਜ ਦੇ ਸਾਹਮਣੇ ਰੱਖੀ, ਜੱਜ ਨੇ ਰਿਪੋਰਟ ਪੜ੍ਹ ਕੇ ਉਹਨੇ ਕਹਿ ਦਿੱਤਾ, ਉਹਨੇ ਕਿਹਾ ਜਿੱਥੇ ਤੁਸੀਂ ਖਰੜ ਦਾ ਨਾਂ ਲਿਖੀ ਬੈਠੇ ਹੋ, ਦੂਜਾ ਤੁਸੀਂ ਰਾਜਸਥਾਨ ਦਾ ਦੱਸਦੇ ਹੋ ਸਥਾਨ ਕਿ ਰਾਜਸਥਾਨ ਦੀ ਜੇਲ੍ਹ 'ਚ ਹੋਇਆ।
ਜੀ, ਰਾਜਸਥਾਨ ਦਾ ਹੂੰ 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 ਜੀ ਜੀ
ਉਹਨਾਂ ਆਖਿਆ ਫਿਰ ਕਵਾਇਦ ਸ਼ੁਰੂ ਕਰੋ, ਰਾਜਸਥਾਨ ਨੂੰ ਵੀ ਪਾਰਟੀ ਬਣਾਇਆ ਜਾਵੇ, ਇੱਧਰ ਜਿਹੜੇ ਅਧਿਕਾਰੀ ਨੇ ਝੂਠਾ ਹਲਫਨਾਮਾ ਦਿੱਤਾ ਉਹਨੂੰ ਵੀ ਘੇਰਦੇ ਆ, ਫਿਰ ਇਸ ਤੋਂ ਇਲਾਵਾ ਇਹ ਵੀ ਜਾਂਚ ਪੜਤਾਲ ਹੋਵੋ ਕਿ ਕਰੋ, ਇਹ ਵੀ ਜਾਂਚ ਪੜਤਾਲ ਹੋਵੇ ਕਿ ਜ਼ਿੰਮੇਵਾਰ ਵਿਅਕਤੀ ਕੌਣ ਸੀ ਉੱਥੇ।
ਹੂੰ ਜੀ, ਬਿਲਕੁਲ।
ਦੇਖੋ, ਇਹ ਬਹੁਤ ਵੱਡਾ ਪੰਗਾ ਪੈ ਜਾਣਾ ਹੁਣ।
ਹੂੰ
CIA staff ਦੇ ਵਿੱਚ ਕੋਈ ਆਮ ਮੁਲਾਜ਼ਮ ਨਹੀਂ ਹੁੰਦਾ, ਉੱਥੇ ਦਾ ਇੰਚਾਰਜ ਬੜਾ ਕਾਬਲ ਹੁੰਦਾ।
ਜੀ।
ਦੂਜੀ ਗੱਲ ਇਹ ਆ ਕਿ ਇਹਨਾਂ ਨੇ ਲਾਰੈਂਸ ਨੂੰ ਇਹ ਕਹਿ ਕੇ ਖੜਿਆ ਸੀਗਾ ਉੱਥੇ ਕਿ ਉੱਥੋਂ ਦੇ ਪ੍ਰਬੰਧ ਜਿਹੜੇ ਆ ਸਿਕਿਉਰਿਟੀ ਦੇ ਪੁਖਤਾ ਨੇ।
ਹੂੰ
ਹੁਣ ਵੱਡੇ ਪ੍ਰਸ਼ਨ ਇਹ ਖੜੇ ਹੋਣਗੇ ਕਿ ਪੁਖਤਾ ਪ੍ਰਬੰਧ ਆ ਸੀਗੇ।
ਜੀ।
ਅੱਗੇ ਵੀ ਖਬਰਾਂ ਬੜੀ ਵਾਰੀ ਆਈਆਂ ਨੇ, ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਨੇ ਕਿ ਬਈ ਹਿਰਾਸਤ ਦੇ ਵਿੱਚ ਜਦੋਂ ਇਹ ਆਉਂਦੇ ਆ, ਮੈਂ ਤੁਹਾਨੂੰ ਦੂਰ ਨਹੀਂ ਇੱਕ ਹੋਰ ਗੱਲ ਦੱਸ ਦਿੰਨਾ। ਸਾਡਾ ਇੱਕ ਮੁੰਡਾ ਸੀਗਾ, ਇਸੇ ਤਰ੍ਹਾਂ ਹੀ ਕਹਿ ਲਓ ਲੈ ਕੇ ਆਏ ਸੀਗੇ, ਉਹਨਾਂ ਦੇ ਵਿੱਚ ਸ਼ਾਮਲ ਸੀ, ਤੇ ਉਹਨੇ ਮੈਨੂੰ ਸਾਰਾ ਦੱਸਿਆ ਕਿ ਅਸੀਂ 500-600 ਕਿਲੋਮੀਟਰ ਤੋਂ ਲਿਆਏ ਸੀਗੇ।
ਜੀ ਹੂੰ ਹੂੰ
ਠੀਕ ਹੈ ਜੀ। ਇਨਫੈਕਟ ਲਾਰੈਂਸ ਨੂੰ ਹੀ ਲੈ ਕੇ ਆਏ ਸੀ। ਮੈਂ ਦੱਸ ਵੀ ਦੇਣਾ ਤੁਹਾਨੂੰ, ਹੁਣ ਮੈਂ ਜ਼ਿਲ੍ਹਾ ਜਾਂ ਮੁਲਾਜ਼ਮ ਨਹੀਂ ਦੱਸਾਂਗਾ ਕਿਉਂਕਿ ਟੀਮ 'ਚ ਪਤਾ ਲੱਗ ਜਾਂਦਾ, ਕਿਉਂਕਿ ਇਹ ਮਾਮਲਾ ਹੁੰਦਾ ਸਾਡਾ ਇੱਕ ਯਕੀਨ ਹੁੰਦਾ, ਅਗਲਾ ਗੱਲ ਕਰ ਦਿੰਦਾ।
ਜੀ, ਹੂੰ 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 ਜੀ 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 ਬਿਲਕੁਲ।
ਉਸਨੇ ਮੈਨੂੰ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਲੈ ਕੇ ਆਏ ਤੇ ਕਿਸ ਤਰ੍ਹਾਂ ਉਹ ਹਿਰਾਸਤ ਦੇ ਵਿੱਚ ਰਿਹਾ।
ਜੀ, ਹੂੰ
ਇਸੇ ਤਰ੍ਹਾਂ ਚਰਚਾਵਾਂ ਕਈ ਨੇ ਕਿ ਕਈ ਵਾਰ ਮਤਲਬ ਕਿ ਜਿੱਦਾਂ ਹੁਣ ਕੋਈ ਮੰਨ ਲਓ 15 ਦਿਨ ਵਾਸਤੇ ਥਾਣੇ ਤਾੜਿਆ ਤੇ ਉਹਦੇ ਵਾਸਤੇ ਲੀੜੇ ਵੀ ਆਉਂਦੇ ਨੇ ਤੇ ਬ੍ਰਾਂਡ ਵੀ ਦੱਸਿਆ ਜਾਂਦਾ ਕਿ ਉੱਥੋਂ ਲੈ ਕੇ ਆ।
ਜੀ। ਹੂੰ।
ਇੱਥੋਂ ਤੱਕ ਕਿ ਸ਼ੇਵ ਵਾਸਤੇ ਵੀ ਸਲੂਨ ਤੋਂ ਬੰਦੇ ਆ ਜਾਂਦੇ ਨੇ ਕਿ ਫਲਾਣੇ ਸਲੂਨ ਤੋਂ ਬੰਦੇ ਸੱਦੋ।
ਜੀ। ਹੂੰ ਹੂੰ।
ਇਹ ਇਸ ਤਰ੍ਹਾਂ ਦੀਆਂ ਚਰਚਾਵਾਂ, ਸਾਡੇ ਕੋਲ ਸਬੂਤ ਨਹੀਂ, ਪਰ ਇਹਦਾ ਮਤਲਬ ਇਹ ਹੈ ਕਿ ਜੇ ਉਹ ਚਰਚਾਵਾਂ ਚੱਲਦੀਆਂ ਪਈਆਂ ਨੇ ਤੇ ਜੇ ਇਸ ਤਰ੍ਹਾਂ ਦੀਆਂ ਹੁਣ ਇਹ ਕਹਾਣੀਆਂ ਪ੍ਰਮਾਣਿਤ ਤਸਦੀਕ ਹੋਣੀਆਂ ਸਟਾਰਟ ਹੋ ਗਈਆਂ, ਤਾਂ ਫਿਰ ਚਰਚਾਵਾਂ ਉਹ ਨਿਰਮੂਲ ਨਹੀਂ ਹੋ ਸਕਦੀਆਂ ਨਿਰੀਆਂ ਵੀ ਅਸੀਂ ਕਹਿ ਦਈਏ ਨਿਰਮੂਲ ਨੇ।
ਜੀ। ਬਿਲਕੁਲ। ਹੂੰ।
ਇਹਦਾ ਮਤਲਬ ਇਹ ਹੈ ਕਿ ਇਹ ਠੀਕ ਹੈ, ਸਾਨੂੰ ਦਿਖਾਇਆ ਜਾਂਦਾ बख्तरबंद गाड़ी में ले जाया जा रहा है लॉरेंस, ऐसा हो रहा है, ऐसा हो रहा है, यहां पर गैंगस्टर ने ये किया, खाया, ये पिया। ਅਸਲ ਦੇ ਵਿੱਚ ਉਹਨਾਂ ਦਾ ਹਿਰਾਸਤ ਦੇ ਵਿੱਚ ਵੀ ਟੌਰ ਹੈ, ਹਿਰਾਸਤ ਦੇ ਵਿੱਚ ਵੀ ਟੌਰ ਹੈ।
ਹੂੰ। ਜੀ।
ਮਤਲਬ ਕਿ ਛੋਟਾ ਮੋਟਾ ਤਾਂ ਅਧਿਕਾਰੀ ਮੈਨੂੰ ਲੱਗਦਾ ਕਿ ਉਹਨਾਂ ਦੀ ਹਵਾਲਾਤ ਦੇ ਨੇੜੇ ਨਹੀਂ ਖਲੋਂਦਾ ਹੋਣਾ, ਠੀਕ ਹੈ ਨਾ?
ਬਿਲਕੁਲ। ਜੀ।
ਸੋ ਇਹ ਹਿਸਾਬ ਕਿਤਾਬ ਹੁਣ ਲਾਉਣਾ ਥੋੜਾ ਜਿਹਾ ਔਖਾ ਹੈ ਕਿ ਮੋਬਾਈਲ ਕਿਹਨੇ ਦਿੱਤਾ ਹਵਾਲਾਤ ਦੇ ਵਿੱਚ।
ਹੂੰ।
ਚਲੋ ਠੀਕ ਹੈ, ਦੂਜੀਆਂ ਚੀਜ਼ਾਂ ਜਾ ਸਕਦੀਆਂ, ਆਪਾਂ ਮੰਨਦੇ ਹਾਂ, ਕਿਸੇ ਨੇ ਕੋਈ ਲੀੜਾ ਲੱਤਾ ਲਿਆ ਦਿੱਤਾ, ਉਹ ਚਲੋ ਹੁੰਦਾ ਵੀ ਹੁਣ ਗਰਮੀ 'ਚ ਕੋਈ ਮੈਲਾ ਕੁਚੈਲਾ ਲੀੜਾ ਉਹ ਪਵਾ ਦਿੱਤਾ ਜਾਂਦਾ, ਬਦਲਾ ਦਿੱਤਾ ਜਾਂਦਾ, ਕੋਰਟ 'ਚ ਪੇਸ਼ ਕਰਨਾ ਤਦ ਵੀ ਕਈ ਵਾਰ ਪੁਲਿਸ ਆਪਦੇ ਕੋਲੋਂ ਵੀ ਦੇ ਦਿੰਦੀ ਆ, ਤੇ ਦੂਜੇ ਪਾਸੇ ਚਲੋ ਨਵਾਇਆ ਧੁਆਇਆ ਵੀ ਜਾਂਦਾ।
ਜੀ। ਹੂੰ। ਜੀ ਜੀ।
ਇਹ ਤੇ ਮਨੁੱਖੀ ਅਧਿਕਾਰਾਂ ਦੇ ਵਿੱਚ ਹੀ ਆ ਗਿਆ ਨਾ ਕਿ ਗਰਮੀ ਹੈ, ਬੰਦੇ ਨੂੰ ਨਵਾਉਣਾ ਧੁਆਉਣਾ ਜਾਂ ਦਾੜੀ ਦੂੜੀ ਵਧੀ ਆ, 15-20 ਦਿਨ ਦੀ ਹਿਰਾਸਤ ਹੈ, ਚਲੋ ਕਰਾ ਵੀ ਦਿੰਦੇ ਆ ਨਾ ਇਹਦੇ ਚ।
ਹੂੰ ਹੂੰ। ਬਿਲਕੁਲ। ਜੀ। ਹੂੰ ਹੂੰ। ਜੀ।
ਹੁਣ ਇਹ ਆ ਕਿ ਹਵਾਲਾਤ ਦੇ ਵਿੱਚ ਬੈਠਾ ਇਹ ਕੈਟਾਗਰੀ ਦਾ ਇੱਕ ਗੈਂਗਸਟਰ ਕਹਿ ਲਓ, ਜਾਂ ਜਿਹੜਾ ਹੁਣ ਤੇ ਪੂਰੀ ਕਹਿ ਲਓ ਜਿੰਨੀ ਵੀ ਆਪਣੀ ਇੰਡੀਅਨ ਲੋਕਾਂ ਦੀ ਜਿੱਥੇ ਜਿੱਥੇ ਵੀ ਵਸੋਂ ਉੱਥੇ ਉੱਥੇ ਨਾਂ ਜਿਹੜਾ ਬਦਨਾਮ ਹੈ, ਉਹਨੂੰ ਮੋਬਾਈਲ ਕਿਹਨੇ ਦਿੱਤਾ ਹਵਾਲਾਤ 'ਚ?
ਜੀ। ਹਾਂਜੀ। ਬਿਲਕੁਲ। ਹੂੰ।
ਚਲੋ ਦੂਜੀਆਂ ਚੀਜ਼ਾਂ ਵੀ ਆਪਾਂ ਛੱਡ ਦਈਏ ਚਰਚਾ ਦੇ ਰੂਪ ਦੇ ਵਿੱਚ ਕਿ ਯਾਰ ਆਹ ਹੋ ਜਾਂਦਾ, ਆਹ ਹੋ ਜਾਂਦਾ, ਪਰ ਗੱਲ ਇਹ ਆ ਕਿ ਮੋਬਾਈਲ ਕਿਸ ਨੇ ਪ੍ਰੋਵਾਈਡ ਕਰ ਦਿੱਤਾ?
ਜੀ।
ਕਿਉਂਕਿ ਜੇ ਮੋਬਾਈਲ ਗਿਆ ਤੇ ਤਦੇ ਹੀ ਸਿਗਨਲ ਦੇ ਜ਼ਰੀਏ ਜਾਂ ਸਕਾਈਪ ਦੇ ਜ਼ਰੀਏ ਤੁਸੀਂ ਜੁੜੋਗੇ ਨਾ ਕਿਸੇ ਦੇ ਨਾਲ।
ਹੂੰ। ਜੀ। ਬਿਲਕੁਲ।
ਫਿਰ ਘੰਟਾ ਦੋ ਮੰਨ ਲਓ ਜੇ ਘੰਟਾ ਉਹ ਇੰਟਰਵਿਊ ਰਿਕਾਰਡ ਹੋਈ ਆ 14 ਮਾਰਚ ਨੂੰ, ਜਿਹੜੀ ਇਹਨਾਂ ਨੇ ਕਹ ਲਓ ਔਨ ਏਅਰ ਕੀਤੀ ਸੀਗੀ ABP ਵਾਲਿਆਂ ਨੇ, ਜੇ ਉਹ ਘੰਟਾ ਚੱਲੀ, ਇਹਦਾ ਮਤਲਬ ਕਿ ਸੈਟਿੰਗ ਕਰਦੇ ਆ ਕਰਾਉਂਦੇ ਆ ਕੋਈ 1.5 ਤੋਂ 2 ਘੰਟੇ ਟਾਈਮ ਲੱਗਾ ਹੋਏਗਾ।
ਹੂੰ। ਜੀ।
ਆਪਾਂ ਨੂੰ ਵੀ ਪਤਾ, ਆਪਾਂ ਪ੍ਰੋਗਰਾਮ ਕਰਦੇ ਆ ਤਾਂ 15-20 ਮਿੰਟ ਪਹਿਲਾਂ ਆਪਾਂ ਆਪਣੇ ਐਂਗਲ ਬਣਾਉਣੇ ਆ, ਲਾਈਟਾਂ ਜਗਾਉਣੇ ਆ, ਲਾਈਟਿੰਗ ਸੈੱਟ ਕਰਦੇ ਆ, ਮਾਈਕ ਲਾਉਣੇ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਘੰਟਾ 2 ਘੰਟੇ ਚੱਲੀਆਂ ਹੋਣਗੀਆਂ।
ਬਿਲਕੁਲ ਬਿਲਕੁਲ। ਮਾਈਕ ਲਾਉਣੇ ਆ, ਬਿਲਕੁਲ। ਜੀ।
ਤੇ ਮੈਂ ਜਿਵੇਂ ਤੁਹਾਨੂੰ ਕਿਹਾ, ਫਿਰ ਇਹਦਾ ਮਤਲਬ ਇਹ ਆ ਕਿ ਸ਼ਾਇਦ ਆਰਡਰ ਹੀ ਹੋਇਆ ਹੋਵੇ ਕਿ ਇਹਦੀ ਹਵਾਲਾਤ ਦੇ ਨੇੜੇ ਵੱਲ ਵੀ ਨਹੀਂ ਜਾਣਾ ਕਿਸੇ ਨੇ, ਜਾਂ ਅਗਲੇ ਨੂੰ ਪਰਵਾਹ ਹੀ ਨਹੀਂ।
ਹੂੰ। ਇਹ ਕਹਿਣਾ ਵੀ ਖੜ ਕੇ ਕਰਾਓ ਭਾਈ ਤਿਆਰ ਹੈ।
ਅਗਲਾ ਕਹਿੰਦਾ ਲਾ ਯਾਰ ਤੂੰ ਔਨ ਏਅਰ ਕਰ ਤੂੰ ਜਾਂ ਰਿਕਾਰਡ ਕਰ ਤੂੰ, ਕੋਈ ਗੱਲ ਨਹੀਂ, ਇੱਥੇ ਕਿਸੇ ਨੇ ਆ ਕੇ ਮਰਨਾ।
ਹੂੰ।
ਤਾਂ ਇਸ ਕਰਕੇ ਇਹ ਜਿਹੜਾ ਸਾਰਾ CIA staff ਹੈ ਖਰੜ, ਉਹ ਹੁਣ ਘਿਰ ਜਾਏਗਾ।
ਜੀ।
ਪਰ ਇਹਨਾਂ ਨੇ ਕੀ ਕਰਨਾ ਹੈ?
ਹੂੰ ਹੂੰ।
ਇਹਨਾਂ ਨੇ ਛੋਟੇ-ਮੋਟੇ ਕਿਸੇ ਥਾਣੇਦਾਰ ਦੀ ਬਲੀ ਲੈ ਲੈਣਗੇ, ਕਿਸੇ ਕੋਈ ਹੌਲਦਾਰ ਨੂੰ, ਸਿਪਾਹੀ ਨੂੰ, ਸੰਤਰੀ ਨੂੰ ਸਸਪੈਂਡ ਕਰ ਦੇਣਗੇ, ਲਾਈਨ ਹਾਜ਼ਰ ਕਰ ਦੇਣਗੇ ਵੱਧ ਤੋਂ ਵੱਧ, ਪਰ ਇਹਨਾਂ ਨੇ ਮੇਨ ਬੰਦਾ ਨਹੀਂ ਫੜਨਾ।
ਹੂੰ।
ਕਿਉਂਕਿ ਇੰਨੀ ਅਣਗਹਿਲੀ ਕੋਈ ਥਾਣਾ ਨਹੀਂ ਕਰਦਾ, ਕੋਈ ਪਹਿਰੇਦਾਰ ਨਹੀਂ ਕਰਦਾ।
ਬਿਲਕੁਲ।
ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਉਹਨੇ ਪੈਸੇ ਲਏ ਰਲਿਆ, ਜਾਂ ਉਹਨੂੰ ਉੱਤੋਂ ਕੋਈ ਕਹਿ ਰਿਹਾ ਕਿ ਨਹੀਂ ਨਹੀਂ ਕਰਵਾ ਦੇ ਯਾਰ, ਮੈਂ ਬੈਠਾ।
ਜੀ ਜੀ। ਜੀ ਬਿਲਕੁਲ ਬਿਲਕੁਲ।
ਪਰ ਇਹ ਕਹਿ ਲਓ ਕਿ ਪੰਜਾਬ ਪੁਲਿਸ, ਮਾਨ ਸਾਹਿਬ, ਇਹਨਾਂ ਸਾਰਿਆਂ ਵਾਸਤੇ ਇੱਕ ਕਰਾਰੀ ਚਪੇੜ ਆ ਕਿ ਅਗਲੇ ਐਡੇ ਵੱਡੇ ਕਾਂਡ ਦੇ ਵਿੱਚ ਤੁਹਾਡੇ ਮੁਤਾਬਕ ਸਭ ਤੋਂ ਸੁਰੱਖਿਅਤ CIA staff ਦੇ ਵਿੱਚ ਬੈਠੇ ਆ ਤੇ ਅਗਲੇ ਐ ਲੱਤ ਤੇ ਲੱਤ ਰੱਖ ਕੇ ਇੰਟਰਵਿਊ ਕਰ ਗਏ।
ਜੀ ਬਿਲਕੁਲ। ਹੂੰ ਹੂੰ ਬਿਲਕੁਲ।
ਇਹ ਬਹੁਤ ਵੱਡਾ, ਬਹੁਤ ਵੱਡਾ ਕਲੰਕ ਹੈ ਇਹਨਾਂ ਦੇ ਮੱਥੇ ਤੇ, ਕਿਉਂਕਿ ਇਸੇ ਹੀ ਕੇਸ ਦੇ ਵਿੱਚ ਅੱਗੇ ਇੱਕ ਇਹਨਾਂ ਦਾ ਯੱਬਦਾ ਫਿਰਦਾ ਨਾ, ਜਿਹਨੇ ਗੈਂਗਸਟਰ ਭਜਾ ਦਿੱਤਾ ਸੀਗਾ।
ਜੀ ਜੀ। ਹਾਂ ਬਿਲਕੁਲ।
ਸੋ ਇਸ ਵਾਸਤੇ ਇਹ ਕਹਿ ਲਓ ਕਿ ਬਹੁਤ ਵੱਡਾ ਕਲੰਕ ਲੱਗ ਗਿਆ ਇਹਨਾਂ ਦੇ ਮੱਥੇ।
ਜੀ ਜੀ ਜੀ। ਮੈਂ ਕੁਝ ਕਮੈਂਟ ਪੜ੍ਹ ਲਵਾਂ ਮਿੰਟੂ ਜੀ।
ਲਓ ਜੀ, ਲਓ ਸਰ।
ਮਲੋਟ এনवायरमेंਟ ਵਾਲੇ ਬਾਈ ਕਹਿ ਰਹੇ ਨੇ ਕਿ ਡੀਜੀਪੀ ਸਾਹਿਬ ਤਾਂ ਮੰਨਦੇ ਹੀ ਨਹੀਂ ਸੀ ਪਹਿਲਾਂ ਇਸ ਗੱਲ ਨੂੰ, ਤੇ ਪਹਿਲਾਂ
ਹੁਣ ਡੀਜੀਪੀ, ਹੁਣ ਪੰਜਾਬ ਦੇ ਡੀਜੀਪੀ ਨੂੰ ਜਾ ਕੇ ਉੱਥੇ ਹਲਫਨਾਮਾ ਦੇਣਾ ਪੈਣਾ ਹੈ।
ਜੀ।
ਹਲਫਨਾਮੇ 'ਚ ਪਤਾ ਕੀ ਜਾਣਕਾਰੀ ਦੇਣੀ ਪੈਣੀ ਆ?
ਹੂੰ
ਕਿ ਤੁਸੀਂ ਇਹ ਦੱਸੋ ਕਿ ਜੇਲ੍ਹਾਂ ਦੇ ਵਿੱਚੋਂ ਫਿਰੌਤੀਆਂ ਜਾਂ ਇਸ ਤਰ੍ਹਾਂ ਦੇ ਡਰਾਵੇ ਸ਼ਿਕਾਵੇ ਜਿਹੜੇ ਆ ਉਹ ਕਿੰਨੇ ਮਾਮਲੇ ਆ, ਉਹ ਸਾਰਾ ਡਾਟਾ ਪੇਸ਼ ਕਰਨਾ ਪੈਣਾ ਹੁਣ ਇਹਨਾਂ ਨੂੰ ਹਾਈ ਕੋਰਟ 'ਚ।
ਜੀ ਬਿਲਕੁਲ। ਹੂੰ ਹੂੰ।
ਜੀ।
ਯੋਧੇ ਪੰਜਾਬ ਦੇ ਕਹਿ ਰਹੇ ਨੇ ਕਿ ਲਾਰੈਂਸ ਦੀ 99% ਪੁਲਿਸ ਵਾਲਿਆਂ ਦੇ ਨਾਲ ਕਹਿੰਦੇ ਫੁੱਲ ਸੈਟਿੰਗ ਹੈ ਜੀ। ਇਹ
ਹੁਣ ਮੈਂ ਤੇ ਤੁਹਾਨੂੰ ਜਿੰਨਾ ਕੁ ਦੱਸ ਸਕਦਾ ਸੀ ਬਈ ਦੱਸ ਦਿੱਤਾ, ਹੋਰ ਦੱਸੋ ਕੀ ਕਹੀਏ ਕਿ ਕੁਝ ਸੈਟਿੰਗ ਵੀ ਆ, ਕੁਝ ਡਰਾਵਾ ਵੀ ਹੁੰਦਾ।
ਜੀ ਜੀ ਜੀ।
ਛੋਟੇ ਨੂੰ ਤੇ ਊਂ ਡਰ ਹੁੰਦਾ ਆ, ਛੋਟੇ ਅਧਿਕਾਰੀ ਨੂੰ ਤੇ ਊਂ ਡਰ ਹੁੰਦਾ।
ਬਿਲਕੁਲ
ਚਲੋ ਵੱਡੇ ਦਾ ਤਾਂ ਮਸਲਾ ਇਹ ਅੱਡ ਹੁੰਦਾ ਕਿ ਉਹਦੇ ਕੋਲ ਤੇ ਗਨਮੈਨ, ਉਹਦੇ ਕੋਲ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਆ। ਛੋਟੇ ਤੇ ਊਂ ਹੀ ਹਿੱਲ ਜਾਂਦੇ ਆ ਕਿ ਯਾਰ ਕੱਲ੍ਹ ਨੂੰ ਸਕੂਲ 'ਚ ਜਾਂਦਾ ਜਵਾਕ ਹੀ ਸਾਡਾ ਘੇਰ ਲਿਆ, ਕਿੱਧਰ ਨੂੰ ਜਾਵਾਂਗੇ।
ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਸੈਂਟਰ ਤੱਕ ਗੱਲਬਾਤ ਹੈ। ਬਿਲਕੁਲ ਜੀ, ਸੈਂਟਰ ਤੱਕ ਹੀ, ਜਿੱਥੋਂ ਤੱਕ ਪੰਜਾਬੀ ਬੈਠੇ ਨੇ ਤੇ ਪੰਜਾਬੀਆਂ ਤੋਂ ਬਿਨਾਂ ਵੀ ਹੁਣ ਤਾਂ ਸਾਰੇ ਕਿਤੇ ਹੀ ਚਰਚਾ ਹੈ।
ਨਹੀਂ, ਇਹਨਾਂ ਦੇ ਕਹਿਣ ਦਾ ਮਤਲਬ ਹੋਏਗਾ ਕਿ ਸੈਂਟਰ ਵੀ ਸ਼ਾਇਦ ਇਨਵੋਲਵ ਆ, ਪਰ ਤੁਸੀਂ ਸੈਂਟਰ ਨੂੰ ਛੱਡੋ, ਗੱਲ ਇਹ ਆ ਕਿ ਤੁਹਾਡਾ ਜਵਾਬਦੇਹ ਤੇ ਤੁਹਾਡਾ ਮੁੱਖ ਮੰਤਰੀ ਹੋਣਾ ਚਾਹੀਦਾ ਜਿਹਦੇ ਕੋਲ ਹੋਮ ਮਿਨਿਸਟਰੀ ਹੈ, ਜਿਹੜਾ ਕਹਿੰਦਾ ਕਿ ਜੇ ਸਾਡੀ ਪੁਲਿਸ ਨੂੰ ਕੁਝ ਕੀਤਾ ਤੇ ਅਸੀਂ ਤੁਹਾਨੂੰ ਅਗਲਾ ਮੋੜ ਨਹੀਂ ਟੱਪਣ ਦੇਣਾ।
ਹੂੰ ਬਿਲਕੁਲ। ਹੂੰ
ਅਗਲੇ ਤੁਹਾਡਾ ਮੋੜ ਟੱਪ ਕੇ ਛੱਡੋ, ਤੁਹਾਡੀ ਬੈਠਕ ਦੇ ਵਿੱਚ ਬਹਿ ਕੇ ਮਹਿਫਲ ਤੇ ਮਜਲਸ ਕਰਕੇ ਗਏ ਨੇ।
ਹੂੰ ਬਿਲਕੁਲ। ਜੀ ਜੀ ਜੀ।
ਇਹ ਜੇਲ੍ਹ ਮੰਤਰਾਲਾ ਵੀ ਇਤਫਾਕ ਨੇ ਇਹਨਾਂ ਦੇ ਕੋਲ ਆ, ਤੇ ਜੇਲ੍ਹਾਂ ਦੇ ਵਿੱਚ ਕੀ ਹੋ ਰਿਹਾ ਬਈ ਸਭਨਾਂ ਨੂੰ ਪਤਾ।
ਹੂੰ ਬਿਲਕੁਲ। ਹੂੰ
ਆਮ ਕੈਦੀ ਨੂੰ ਤੇ ਇਹਨਾਂ ਨੇ ਮਾਫੀ ਦੇਣੀ ਵੀ ਬੰਦ ਕਰ ਦਿੱਤੀ ਆ। ਜਿਹੜਾ ਆਮ ਕੈਦੀ ਆ, ਸਪੈਸ਼ਲ ਮਾਫੀਆਂ ਦਿੰਦੇ ਆ ਕੈਬਨਿਟ ਦੇ ਵਿੱਚ, ਇੱਕ ਨੂੰ ਦੇਤੀ, ਦੋ ਨੂੰ ਦੇਤੀ, ਚਾਰ ਨੂੰ ਦੇਤੀ, ਬਸ ਠੀਕ ਆ।
ਜੀ।
ਜਿਹੜੀ ਆਮ ਮਾਫੀ ਅੱਗੇ ਆਉਂਦੀ ਹੁੰਦੀ ਸੀ ਸਾਲ ਤੱਕ, ਇੱਕ ਮਹੀਨੇ ਤੋਂ ਲੈ ਕੇ ਸਾਲ ਤੱਕ ਮਾਫੀ ਚੜ੍ਹਦੀ ਸੀ ਆਮ ਕੈਦੀ ਨੂੰ, ਜਿਹੜਾ ਉੱਥੇ ਹੱਡ ਰਗੜਦਾ, ਜਿਹੜਾ ਇਹਨਾਂ ਦੇ ਉੱਥੇ ਗੰਦਮੰਦ ਚੁੱਕਦਾ, ਕੂੜਾ ਚੁੱਕਦਾ, ਇਹ ਇਹਨਾਂ ਦੇ ਜਾ ਕੇ ਉੱਥੇ ਸਾਬਣ ਬਣਾਉਂਦਾ, ਇਹਨਾਂ ਦੇ ਜਾ ਕੇ ਤੰਬੂ ਬਣਾਉਂਦਾ, ਲੰਗਰ ਬਣਾਉਂਦਾ, 2-2 ਹਜ਼ਾਰ ਬੰਦੇ ਦੇ, 10-10 ਹਜ਼ਾਰ ਬੰਦੇ ਦੇ, 8-8 ਹਜ਼ਾਰ ਦੇ ਬੰਦੇ ਦੇ, 6-6 ਹਜ਼ਾਰ ਬੰਦੇ ਦੇ ਲੰਗਰ ਬਣਾਉਂਦਾ, ਉਹਨਾਂ ਨੂੰ ਆਮ ਮਾਫੀ ਦੇਣੀ ਬੰਦ ਕਰਤੀ ਇਹਨਾਂ ਨੇ, ਉਹ ਜਿਹੜੀ ਇੱਕ ਮਹੀਨੇ ਤੋਂ ਸਾਲ ਤੱਕ ਦੀ ਦਿੰਦੇ ਸੀਗੇ।
ਹੂੰ ਜੀ। ਜੀ। ਹੂੰ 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 ਜੀ।
ਜੀ।
ਬਲਵਿੰਦਰ ਜੀ ਪੁੱਛ ਰਹੇ ਨੇ ਕਿ ਜਿਹੜਾ ਵੀਡੀਓ ਕਾਲ ਜਿਹੜੀ ਹੋਈ ਸੀਗੀ ਵਾਇਰਲ, ਉਹਦੀ ਵੀ ਕੋਈ ਕਾਰਵਾਈ ਹੋਊ?
ਨਹੀਂ, ਉਹਦਾ ਪਤਾ ਨਹੀਂ ਹੈ ਜੀ, ਉਹ ਕੋਈ ਰਿਕਾਰਡ ਤੇ ਨਹੀਂ ਆਈ।
ਜੀ। ਹੂੰ
ਹੋ ਸਕਦਾ ਕਿ ਅਗਲੀਆਂ ਸੁਣਵਾਈਆਂ ਤੇ ਉਹ ਵੀ ਆ ਜਾਵੇ।
ਹੂੰ
ਇਹ ਮਾਮਲਾ ਕੀ ਸੀਗਾ, ਦੇਖੋ ਇਹਦੇ ਵਿੱਚ ਇੱਕ ਜੇਲ੍ਹ 'ਚ ਬੰਦ ਬੰਦੇ ਨੇ ਪੀੜਤਾ ਨੂੰ ਹੀ ਵੀਡੀਓ ਭੇਜ ਦਿੱਤਾ ਸੀ ਅੰਦਰ, ਅੰਦਰੋਂ ਜਦੋਂ ਭੇਜ ਦਿੱਤਾ ਤੇ ਉਹ ਮਾਮਲਾ ਕੋਰਟ 'ਚ ਗਿਆ, ਹਾਈ ਕੋਰਟ 'ਚ ਗਿਆ, ਤੇ ਉੱਥੇ ਹਾਈ ਕੋਰਟ ਨੇ ਨੋਟਿਸ ਲੈ ਲਿਆ ਕਿ ਇੱਥੇ ਤੇ ਇੰਟਰਵਿਊ ਵੀ ਚੱਲੀ ਆ।
ਜੀ। ਹੂੰ। ਹੂੰ।
ਇੱਥੋਂ ਇਹ ਮਾਮਲਾ ਜਿਹੜਾ ਫਿਰ ਇਨਵੈਸਟੀਗੇਟ ਤੱਕ ਪਹੁੰਚਿਆ ਸੀਗਾ, SIT ਬਣਾਈ ਗਈ ਸੀਗੀ ਇਹਦੇ 'ਚ।
ਜੀ। ਜੀ ਜੀ।